ਮਸੰਦਾਂ ਦੀ ਨਕਲ ਸਤਿਗੁਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਦੇਖਣੀ। ਸਿੱਖੀ ਦੇ ਪ੍ਰਚਾਰ ਵਾਸਤੇ ਮਸੰਦਾਂ ਦੀ ਸਥਾਪਨਾ ਹੋਈ ਸੀ। ਬੜੇ ਨੇਕ ਧਰਮੀ, ਭਜਨੀਕਾਂ, ਮਿੱਠ ਬੋਲੜਿਆਂ ਤੇ ਉੱਚੇ ਚਾਲ ਚੱਲਣ ਵਾਲਿਆਂ ਸਿੱਖਾਂ ਨੂੰ ਮਸੰਦ ਮੁਕੱਰਰ ਕੀਤਾ ਜਾਂਦਾ ਸੀ। ਉਹਨਾਂ ਦੇ ਕੋਲ ਇਲਾਕੇ ਹੁੰਦੇ ਸਨ। ਉਹ ਆਪੋ ਆਪਣੇ ਇਲਾਕਿਆਂ ਵਿੱਚ ਸਿੱਖੀ ਪ੍ਰਚਾਰ ਵੀ ਕਰਦੇ ਤੇ ਗੁਰੂ ਘਰ ਵਾਸਤੇ ਦਸਵੰਧ ਵੀ ਉਗਰਾਉਂਦੇ ਸਨ। ਇਹ ਮਸੰਦਾਂ ਦਾ ਸਿਲਸਿਲਾ ਕਿਉਂਕਿ ਪੁਰਾਣਾ ਸੀ ਤੇ ਇਸ ਵਿੱਚ ਸੁਧਾਰ ਨਾ ਹੋਇਆ। ਜਿਹੜਾ ਮਸੰਦ ਚਲਾਣਾ ਕਰ ਜਾਂਦਾ ਜਾਂ ਢਿੱਲਾ ਮੱਠਾ ਹੋ ਜਾਂਦਾ ਤਾਂ ਉਹਦੇ ਪੁੱਤਰ ਨੂੰ ਮਸੰਦ ਬਣਾਇਆ ਜਾਂਦਾ। ਵਿਰਸੇ ਵਿੱਚ ਮਸੰਦੀ ਮਿਲਣ ਦੇ ਸਿਲਸਿਲੇ ਨੇ ਮਸੰਦਾਂ ਦੀ ਹਾਲਤ ਖਰਾਬ ਕਰ ਦਿੱਤੀ। ਉਹਨਾਂ ਵਿੱਚ ਬਹੁਤੇ ਹੰਕਾਰੀ, ਲਾਲਚੀ, ਕਾਮੀ, ਕ੍ਰੋਧੀ ਤੇ ਠੱਗ ਪੈਦਾ ਹੋ ਗਏ। ਉਹ ਸਿੱਖ ਸੰਗਤ ਨੂੰ ਬਹੁਤ ਤੰਗ ਕਰਦੇ। ਸਿੱਖ ਭੋਲੇ ਭਾਲੇ ਸ਼ਰਧਾਲੂ ਸਨ। ਉਹ ਮਸੰਦਾਂ ਨੂੰ ਵੀ ਸਤਿਗੁਰ ਜੀ ਦਾ ਹੀ ਰੂਪ ਸਮਝਦੇ ਸਨ। ਮਸੰਦ ਜੋ ਵਸਤੂ ਸਿੱਖਾਂ ਕੋਲ ਮੰਗਦੇ ਸੀ, ਵਸਤੂ ਸਿੱਖ ਭੇਟਾ ਕਰਦੇ। ਸਿੱਖ ਇਹ ਸਮਝਦੇ ਕਿ ਸ਼ਾਇਦ ਸਤਿਗੁਰ ਜੀ ਦੇ ਹੁਕਮ ਅਨੁਸਾਰ ਮਸੰਦ ਉਹਨਾਂ ਦੀ ਪ੍ਰੀਖਿਆ ਕਰ ਰਹੇ ਹਨ। ਜਦੋਂ ਤਨ ਮਨ ਤੇ ਧਨ ਸਤਿਗੁਰ ਜੀ ਦੇ ਹਵਾਲੇ ਕਰ ਦਿੱਤਾ ਹੈ ਤਾਂ ਮਸੰਦਗੀ ਕਿਸ ਗੱਲ ਦੀ, ਸਭ ਕੁਝ ਸਤਿਗੁਰ ਲੈ ਲਵੇ। ਮਸੰਦਾਂ ਦੀਆਂ ਬੇਈਮਾਨੀਆਂ ਦੀ ਕਥਾ ਕਿਸੇ ਸਿੱਖ ਨੇ ਸਤਿਗੁਰ ਜੀ ਨੂੰ ਸੁਣਾਉਣ ਦਾ ਹੌਸਲਾ ਨਾ ਕੀਤਾ। ਮਸੰਦ ਇੱਕ ਦੂਸਰੇ ਮਸੰਦ ਦੇ ਖਿਲਾਫ ਆਖਦੇ, ਪਰ ਉਹਨਾਂ ਦੀ ਕੋਈ ਸੁਣਾਈ ਨਾ ਹੁੰਦੀ। ਇੱਕ ਦਿਨ ਐਸਾ ਭਾਣਾ ਵਰਤਿਆ ਕਿ ਮਸੰਦਾਂ ਦੀਆਂ ਬੁਰਾਈਆਂ ਦਾ ਪਾਜ ਖੁੱਲ੍ਹ ਗਿਆ। ਪੂਰਬ ਦੇਸ ਦੇ ਸੇਠ ਰਾਮ ਲਾਲ ਜੜੀਏ ਨੇ ਸਤਿਗੁਰ ਜੀ ਦੇ ਦਰਸ਼ਨ ਕੀਤੇ। ਸੇਠ ਰਾਮ ਲਾਲ ਜੀ ਦੇ ਵੱਡੇ ਵਡੇਰਿਆਂ ਨੂੰ ਸਤਿਗੁਰ ਨਾਨਕ ਦੇਵ ਜੀ ਤੇ ਸਤਿਗੁਰ ਤੇਗ ਬਹਾਦਰ ਜੀ ਨੇ ਤਾਰਿਆ ਹੋਇਆ ਸੀ। ਸਤਿਗੁਰ ਜੀ ਦੀਆਂ ਉਹਨਾਂ ਉੱਤੇ ਬਹੁਤ ਮਿਹਰਾਂ ਸਨ। ਮਾਇਆ ਦਾ ਅੰਤ ਨਹੀਂ ਸੀ। ਜਿੰਨੀ ਬਹੁਤੀ ਮਾਇਆ ਆਉਂਦੀ ਸੀ, ਉਤਨਾ ਹੀ ਬਹੁਤਾ ਉਹ ਗੁਰੂ ਘਰ ਨੂੰ ਪੂਜਦੇ ਤੇ ਕਰਤਾਰ ਨੂੰ ਯਾਦ ਕਰਦੇ ਸਨ। ਕਮਾਈ ਵਿੱਚੋਂ ਦਸਵੰਧ ਦਿੰਦੇ ਸਨ। ਘਰ ਦੇ ਲਾਗੇ ਧਰਮਸ਼ਾਲਾ ਤਿਆਰ ਕਰਵਾਈ ਹੋਈ ਸੀ ਤੇ ਆਏ ਗਏ ਨੂੰ ਪ੍ਰਸ਼ਾਦ ਵੀ ਛਕਾਉਂਦੇ ਸਨ। ਸੇਠ ਰਾਮ ਲਾਲ ਨੇ ਬੜੀ ਸ਼ਰਧਾ ਨਾਲ ਸਤਿਗੁਰ ਜੀ ਦੇ ਮਹਿਲਾਂ ਵਾਸਤੇ ਇੱਕ ਜੜਾਊ ਸੋਨੇ ਦਾ ਚੂੜਾ ਤਿਆਰ ਕਰਵਾ ਕੇ ਲਿਆਂਦਾ, ਜਿਸ ਦੀ ਕੀਮਤ ਕਈ ਹਜ਼ਾਰ ਰੁਪਏ ਸੀ। ਉਸ ਵਿੱਚ ਹੀਰੇ ਪੰਨਿਆਂ ਦੇ ਨਗ ਜੜੇ ਹੋਏ ਸਨ। ਉਹ ਚੂੜਾ ਭੇਟਾ ਕਰਦਿਆਂ ਹੋਇਆਂ ਉਸ ਦੀ ਜ਼ਬਾਨੋਂ ਸਰਸਰੀ ਨਿਕਲ ਗਿਆ, ਸੱਚੇ ਪਾਤਸ਼ਾਹ, ਆਪ ਦੀ ਮਹਾਨ ਕਿਰਪਾ ਦ੍ਰਿਸ਼ਟੀ ਹੈ, ਮੇਰੇ ਪਰਿਵਾਰ ਉੱਤੇ ਬਰਕਤਾਂ ਹੀ ਬਰਕਤਾਂ ਹਨ। ਆਪ ਦੀ ਬਖਸ਼ੀ ਹੋਈ ਦਾਤ ਵਿੱਚੋਂ ਪਹਿਲਾਂ ਵੀ ਮੈਂ ਇੱਕ ਐਸਾ ਚੂੜਾ ਬਣਵਾ ਕੇ ਭੇਜਿਆ ਹੈ ਬਾਲਕੀ ਚੰਦ ਮਸੰਦ ਦੇ ਰਾਹੀਂ, ਉਹ ਵੀ ਜ਼ਰੂਰ ਆਪ ਨੂੰ ਪਸੰਦ ਆਇਆ ਹੋਵੇਗਾ। ਉਹ ਚੂੜਾ ਵੀ ਐਸੀ ਹੀ ਮਿਹਨਤ ਤੇ ਪ੍ਰੀਤ ਭਗਤੀ ਨਾਲ ਤਿਆਰ ਹੋਇਆ ਸੀ। ਭਾਈ ਰਾਮ ਲਾਲ, ਐਸਾ ਚੂੜਾ ਅਸਾਂ ਦੇ ਅੱਗੇ ਦੇਖਿਆ ਹੀ ਨਹੀਂ, ਨਾ ਬਾਲਕੀ ਚੰਦ ਨੇ ਕੁਝ ਦੱਸਿਆ ਹੈ। ਸਤਿਗੁਰ ਜੀ ਨੇ ਫਰਮਾਇਆ, ਦਾਤਾ, ਮੈਂ ਝੂਠ ਤਾਂ ਨਹੀਂ ਬੋਲਦਾ, ਆਪ ਦੀਆਂ ਬਖਸ਼ਿਸ਼ਾਂ ਦਾ ਅੱਗੇ ਹੀ ਅੰਤ ਨਹੀਂ। ਬਲਾਕੀ ਚੰਦ ਨੂੰ ਪੁੱਛ ਸਕਦੇ ਹੋ, ਸ਼ਾਇਦ ਉਸ ਨੂੰ ਆਪ ਦੇ ਹਜ਼ੂਰ ਪੇਸ਼ ਕਰਨ ਦਾ ਖਿਆਲ ਹੀ ਨਾ ਰਿਹਾ ਹੋਵੇ।
ਲਾਗੇ ਬੈਠੀ ਸਿੱਖ ਸੰਗਤ ਉਸੇ ਵੇਲੇ ਕੰਨਾਂ ਵਿੱਚ ਗੱਲਾਂ ਕਰਨ ਲੱਗ ਪਈ। ਇੱਕ ਮਸੰਦ ਸਤਿਗੁਰ ਜੀ ਦੇ ਨੇੜੇ ਹੋ ਕੇ ਉੱਚੀ ਕਹਿਣ ਲੱਗਾ, ਐਸਾ ਚੂੜਾ ਬਾਲਕੀ ਚੰਦ ਦੀ ਇਸਤਰੀ ਦੇ ਹੱਥੀਂ ਜ਼ਰੂਰ ਦੇਖਿਆ ਸੀ। ਪਤਾ ਨਹੀਂ ਉਹ ਸੇਠ ਜੀ ਦਾ ਭੇਟਾ ਕੀਤਾ ਹੋਇਆ ਹੈ ਜਾਂ ਬਾਲਕੀ ਚੰਦ ਨੇ ਆਪ ਕਿਤਿਓਂ ਤਿਆਰ ਕਰਵਾਇਆ ਹੈ। ਸਤਿਗੁਰ ਜੀ ਨੇ ਉਸੇ ਵੇਲੇ ਬ੍ਰਹਮ ਸ਼ਕਤੀ ਨਾਲ ਜਾਂਚਿਆ ਕਿ ਸੇਠ ਰਾਮ ਲਾਲ ਤੇ ਬਾਲਕੀ ਚੰਦ ਦੋਹਾਂ ਵਿੱਚੋਂ ਸੱਚਾ ਕਿਹੜਾ ਹੈ। ਉਹਨਾਂ ਨੇ ਉਸੇ ਵੇਲੇ ਬਾਲਕੀ ਚੰਦ ਦੇ ਘਰ ਦੀ ਤਲਾਸ਼ੀ ਦਾ ਹੁਕਮ ਦਿੱਤਾ। ਜਦ ਤਲਾਸ਼ੀ ਹੋਈ ਤਾਂ ਉਹ ਚੂੜਾ ਤੇ ਹੋਰ ਬਹੁਤ ਸਾਰਾ ਸਮਾਨ ਕੀਮਤੀ ਮਿਲਿਆ, ਜੋ ਸਿੱਖ ਸੰਗਤ ਵੱਲੋਂ ਭੇਟਾ ਕੀਤਾ ਗਿਆ ਸੀ। ਸਾਰਾ ਸਮਾਨ ਇਕੱਠਾ ਕਰਕੇ ਸਤਿਗੁਰ ਜੀ ਦੇ ਪਾਸ ਲਿਆ ਰੱਖਿਆ ਗਿਆ। ਸੰਗਤ ਦੇਖ ਕੇ ਬਹੁਤ ਹੈਰਾਨ ਹੋਈ, ਕਿਉਂਕਿ ਬਾਲਕੀ ਚੰਦ ਉਹਨਾਂ ਮਸੰਦਾਂ ਵਿੱਚੋਂ ਸੀ ਜਿਹੜੇ ਬੜੇ ਨੇਕ ਤੇ ਧਰਮਾਤਮਾ ਗਿਣੇ ਜਾਂਦੇ ਸਨ। ਸਭ ਨੇ ਮੂੰਹ ਵਿੱਚ ਉਂਗਲਾਂ ਪਾ ਲਈਆਂ। ਸਤਿਗੁਰ ਜੀ ਦੇ ਹੁਕਮ ਨਾਲ ਬਾਲਕੀ ਚੰਦ ਨੂੰ ਫੜ ਕੇ ਆਨੰਦਗੜ੍ਹ ਦੇ ਕਿਲ੍ਹੇ ਦੀ ਕੋਠੜੀ ਵਿੱਚ ਡੱਕ ਦਿੱਤਾ ਗਿਆ। ਉਹ ਕੋਠੜੀ ਹਵਾਲਾਤ ਦੇ ਤੌਰ ਤੇ ਵਰਤੀ ਜਾਂਦੀ ਸੀ। ਉਸੇ ਵੇਲੇ ਇੱਕ ਹੋਰ ਕੌਤਕ ਹੋਇਆ। ਸਿਆਣੇ ਸਿੱਖਾਂ ਨੇ ਮਸੰਦਾਂ ਦਾ ਪਾਜ ਪ੍ਰਗਟ ਕਰਨ ਵਾਸਤੇ ਇੱਕ ਲੀਲਾ ਰਚੀ। ਭਾਈ ਨੰਦ ਚੰਦ ਦੀਵਾਨ, ਮਾਮਾ ਕਿਰਪਾਲ ਚੰਦ ਜੀ ਤੇ ਹੋਰ ਸਿੱਖਾਂ ਦੀ ਸਲਾਹ ਨਾਲ ਭੰਡ ਮਰਾਸੀਆਂ ਪਾਸੋਂ ਮਸੰਦਾਂ ਦੀ ਨਕਲ ਤਿਆਰ ਕਰਵਾਈ। ਨਕਲ ਦੀ ਜੋ ਕਹਾਣੀ ਸੀ ਉਹ ਸੱਚੀ ਸੀ। ਜਿਸ ਸਿੱਖ ਨਾਲ ਵਰਤੀ ਸੀ ਉਹ ਵੀ ਹਾਜ਼ਰ ਸੀ ਤੇ ਉਹ ਮਸੰਦ ਵੀ ਅਨੰਦਪੁਰ ਹੀ ਸੀ। ਵਿਸਾਖੀ ਦਾ ਪੁਰਬ ਹੋਣ ਕਰਕੇ ਸਿੱਖ ਸੰਗਤ ਬਹੁਤ ਆਈ ਹੋਈ ਸੀ। ਨਕਲ ਦਾ ਨਾਟਕ ਖੇਡਣ ਵਾਸਤੇ ਇੱਕ ਖੁੱਲ੍ਹੀ ਥਾਂ ਚੁਣੀ ਗਈ। ਸਤਿਗੁਰ ਜੀ ਦੇ ਬਿਰਾਜਣ ਵਾਸਤੇ ਆਸਣ ਰੱਖਿਆ ਗਿਆ। ਸਾਹਿਬ ਦੇ ਹਾਜ਼ਰ ਹੋਣ ਤੇ ਨਕਲ ਸ਼ੁਰੂ ਹੋਈ, ਜੋ ਇਸ ਤਰ੍ਹਾਂ ਸੀ। ਇੱਕ ਮਸੰਦ ਜੋ ਵੱਡੀ ਗੋਗੜ ਵਾਲਾ ਤੇ ਉੱਚਾ ਲੰਮਾ ਜਵਾਨ ਸੀ, ਉਹ ਇੱਕ ਵੇਸਵਾ, ਦੋ ਘੋੜੇ, ਦੋ ਨੌਕਰ ਤੇ ਦੋ ਕੁੱਤਿਆਂ ਨੂੰ ਨਾਲ ਲੈ ਕੇ ਇੱਕ ਭੋਲੇ ਭਾਲੇ ਗਰੀਬ ਸਿੱਖ ਦੇ ਘਰ ਜਾ ਰਿਹਾ ਹੈ। ਸਬੱਬ ਨਾਲ ਉਸ ਸਮੇਂ ਸਿੱਖ ਵੀ ਘਰ ਨਹੀਂ ਸੀ। ਉਸ ਦੀ ਇਸਤਰੀ ਤੇ ਜਵਾਨ ਲੜਕੀ ਘਰ ਸੀ। ਉਹਨਾਂ ਦੋਹਾਂ ਜਦੋਂ ਦੇਖਿਆ ਕਿ ਗੁਰੂ ਜੀ ਦਾ ਸੇਵਕ ਸਿੱਖ ਉਹਨਾਂ ਦੇ ਘਰ ਆਇਆ ਹੈ ਤਾਂ ਉਹ ਪ੍ਰਸੰਨ ਹੋ ਕੇ ਅੱਗੇ ਵਧੀਆਂ। ਜੀ ਆਇਆਂ ਨੂੰ ਆਖਿਆ ਤੇ ਮਸੰਦ ਦੇ ਪੈਰਾਂ ਉੱਤੇ ਦੋਹਾਂ ਨੇ ਮੱਥਾ ਟੇਕਿਆ। ਜਦੋਂ ਮੱਥਾ ਟੇਕ ਕੇ ਸਿਰ ਉੱਪਰ ਚੁੱਕੇ ਤਾਂ ਮਸੰਦ ਨੇ ਮੱਥੇ ਉੱਤੇ ਤਿਊੜੀ ਪਾ ਕੇ ਕਿਹਾ, ਸਿੱਖ ਕਿੱਥੇ ਹੈ? ਘਰ ਦੀ ਇਸਤਰੀ ਬੋਲੀ, ਮਹਾਰਾਜ ਹੁਣੇ ਆ ਜਾਂਦੇ ਹਨ, ਕਿਤੇ ਬਾਹਰ ਖੇਤਾਂ ਨੂੰ ਗਏ ਹੋਏ ਹਨ। ਆਈਏ ਆਪ ਬਿਰਾਜੀਏ, ਜੋ ਸਰੇ ਬਣੇ ਸਤਿਗੁਰ ਜੀ ਦੀ ਕਿਰਪਾ ਨਾਲ ਅਸੀਂ ਸੇਵਾ ਕਰਾਂਗੀਆਂ। ਬਹੁਤ ਗੁਰੂ ਮਾਰਾ ਤੇ ਨਿਭਾਗਾ ਹੈ, ਗੁਰੂ ਕੇ ਉਹਦੇ ਘਰ ਆਏ ਉਹ ਘਰ ਨਹੀਂ ਰਿਹਾ। ਕੈਸੇ ਭਵ ਸਾਗਰ ਤੋਂ ਪਾਰ ਹੋ ਸਕੇਗਾ? ਕਦੀ ਨਹੀਂ, ਨਰਕ ਨੂੰ ਜਾਵੇਗਾ, ਨਰਕ ਨੂੰ। ਮਸੰਦ ਦੇ ਕਠੋਰ ਬਚਨ ਸਨ। ਸਿੱਖਣੀ ਨੇ ਵਾਹੋ ਦਾਹੀ ਘਰ ਦਾ ਵਿਹੜਾ ਤੇ ਸੋਫਾ ਸਾਫ਼ ਕੀਤਾ ਤੇ ਸੋਫੇ ਦੇ ਵਿੱਚ ਪਲੰਘ ਵਿਛਾ ਦਿੱਤੇ ਤੇ ਮਸੰਦਾਂ ਨੂੰ ਬੈਠਣ ਵਾਸਤੇ ਕਿਹਾ। ਭਾਵੇਂ ਉਹ ਮੰਜੇ ਚੰਗੇ ਸਾਣੇ ਸਨ, ਫਿਰ ਵੀ ਉਹ ਬੁੜਬੁੜ ਕਰਕੇ ਤੇ ਗਾਲ੍ਹਾਂ ਦੇ ਕੇ ਬੈਠ ਗਏ। ਸਿੱਖਣੀ ਤਾਂ ਰੋਟੀ ਪਾਣੀ ਦਾ ਪ੍ਰਬੰਧ ਕਰਨ ਲੱਗੀ ਤੇ ਉਸ ਦੀ ਧੀ ਮੁਟਿਆਰ ਲੜਕੀ ਨੂੰ ਵੇਸ਼ਵਾ ਦੇ ਪੈਰ ਘੁੱਟਣ ਵਾਸਤੇ ਲਾ ਲਿਆ। ਕੁਆਰੀ ਤੇ ਭੋਲੀ ਕੰਨਿਆ ਸਤਿਗੁਰ ਜੀ ਦੇ ਉੱਤੇ ਸ਼ਰਧਾ ਰੱਖਦੀ ਹੋਈ ਮਸੰਦਾ ਤੇ ਵੇਸਵਾ ਨੂੰ ਗੁਰੂ ਕੇ ਸਮਝ ਕੇ ਬੜੇ ਉਤਸ਼ਾਹ ਨਾਲ ਸੇਵਾ ਕਰਨ ਲੱਗੀ। ਘੋੜਿਆਂ ਨੂੰ ਤੂੜੀ ਤੇ ਦਾਣਾ ਦਾ ਮਸੰਦਾਂ ਦੇ ਸੇਵਕਾਂ ਨੇ ਖੁੱਲ੍ਹਾ ਚੁੱਕ ਕੇ ਪਾ ਦਿੱਤਾ, ਪਰ ਨਾਲ ਹੀ ਪੱਕੀ ਨਿਹਾਰੀ ਮੰਗੀ। ਪੱਕੀ ਨਿਹਾਰੀ ਵਿੱਚ ਘਿਓ ਹੁੰਦਾ ਹੈ। ਸਿੱਖਣੀ ਨੇ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ, ਘਿਓ ਘਰ ਨਹੀਂ, ਸਿੱਖ ਆਉਂਦਾ ਹੈ ਤਾਂ ਘਿਓ ਦੁਕਾਨੋਂ ਮੁੱਲ ਲਿਆ ਕੇ ਦਿੰਦਾ ਹੈ। ਇਹ ਸੁਣ ਕੇ ਮਸੰਦ ਦੇ ਦਿਮਾਗ ਦਾ ਪਾਰਾ ਉੱਚਾ ਹੋ ਗਿਆ। ਉਸ ਨੇ ਬਹੁਤ ਸਾਰੀਆਂ ਬਦ ਅਸੀਸਾਂ ਦੇਣ ਦੇ ਨਾਲ-ਨਾਲ ਤਿੰਨ ਚਾਰ ਗਾਲ੍ਹਾਂ ਵੀ ਕੱਢ ਦਿੱਤੀਆਂ। ਅਜੇ ਬੋਲ ਕੁਬੋਲ ਹੀ ਬੋਲ ਰਿਹਾ ਸੀ ਕਿ ਸਿੱਖ ਬਾਹਰੋਂ ਆ ਗਿਆ। ਭੋਲੇ ਸਿੱਖ ਨੇ ਗੁਰੂ ਕੇ ਆਏ ਜਾਣ ਕੇ ਕਾਹਲੀ ਨਾਲ ਮਸੰਦ ਦੇ ਚਰਨਾਂ ਉੱਤੇ ਮੱਥਾ ਜਾ ਟੇਕਿਆ। ਉਹ ਮੱਥਾ ਕੀ ਸੀ, ਬਲਦੀ ਉੱਤੇ ਤੇਲ ਸੀ। ਮਸੰਦ ਨੇ ਅਸੀਸ ਦੇਣ ਦੀ ਥਾਂ ਉਸ ਨੂੰ ਲੱਤ ਮਾਰੀ ਤੇ ਆਖਿਆ, ਕੀ ਸਤਿਗੁਰ ਜੀ ਦੇ ਬਚਨ ਭੁੱਲ ਗਿਆ? ਕੀ ਗੁਰੂ ਘਰ ਦੀ ਮਰਿਆਦਾ ਯਾਦ ਨਹੀਂ ਰਹੀ, ਜੋ ਬਿਨਾਂ ਕਿਸੇ ਵਸਤੂ ਭੇਟਾ ਕਰਨ ਦੇ ਖਾਲੀ ਮੱਥਾ ਟੇਕਦਾ ਹੈ? ਹੋਸ਼ ਤੋਂ ਕੰਮ ਲੈ, ਜਾ ਅਤੇ ਦਰਸ਼ਨੀ ਭੇਟਾ ਲਿਆ ਤੇ ਜਲ ਪਾਣੀ ਦਾ ਪ੍ਰਬੰਧ ਕਰ। ਕਮ ਅਕਲ ਲੋਕ ਮੂਰਖ ਮਰਿਆਦਾ ਵੀ ਭੁੱਲ ਜਾਂਦੇ ਹਨ। ਸਿਰ ਖੱਪ ਜਾਂਦਾ ਹੈ ਦੱਸਦਿਆਂ। ਹੌਲੀ ਬੁੱਧੀ ਵਾਲੇ, ਚੱਲ ਛੇਤੀ ਕਰ, ਮੇਰੇ ਮੂੰਹ ਵੱਲ ਕੀ ਦੇਖਦਾ ਹੈ? ਬੇਗਮ ਸਾਹਿਬਾ ਨੇ ਇਸ਼ਨਾਨ ਕਰਨਾ ਹੈ, ਇਸ ਵਾਸਤੇ ਦਹੀਂ, ਤੇਲ, ਵੇਸਣ ਦੀ ਲੋੜ ਹੈ। ਕਿਸੇ ਚੀਜ਼ ਦੀ ਕਮੀ ਨਾ ਰਹੇ, ਸੇਵਾ ਕਰ ਲੈ। ਕਿਤੇ ਇਹ ਨਾ ਹੋਵੇ ਕਿ ਸ਼ੁਭ ਅਸੀਸ ਲੈਣ ਦੀ ਥਾਂ ਬਦ ਅਸੀਸਾਂ ਲੈ ਕੇ ਜਾਂ ਸੇਵਾ ਕਰਨ ਦੀ ਕੁਤਾਹੀ ਕਰਕੇ ਨਰਕ ਦਾ ਭਾਗੀ ਬਣੋ। ਵਿਚਾਰੇ ਸਿੱਖ ਨੇ ਗਾਲ੍ਹਾਂ ਦਾ ਗੁੱਸਾ ਨਹੀਂ ਕੀਤਾ, ਹੱਥ ਜੋੜ ਕੇ ਖਿਮਾ ਮੰਗਦਾ ਰਿਹਾ ਤੇ ਲੜਕੀ ਨੂੰ ਤੇ ਵੇਸਵਾ ਦੀ ਸੇਵਾ ਵਿੱਚ ਲਾ ਦਿੱਤਾ ਤੇ ਸਿੰਘਣੀ ਰੋਟੀ ਦਾ ਪ੍ਰਬੰਧ ਕਰਨ ਲੱਗੀ ਤੇ ਸਿੱਖ ਵਸਤੂਆਂ ਲਿਆਉਣ ਲੱਗਾ। ਉਸ ਕੋਲ ਪੈਸੇ ਨਹੀਂ ਸਨ। ਉਹਨੇ ਸਿੱਖਣੀ ਦੀ ਨੱਥ ਗਹਿਣੇ ਰੱਖ ਕੇ ਸਾਰਾ ਸਮਾਨ ਹੱਟੀ ਤੋਂ ਮੁੱਲ ਲਿਆਂਦਾ। ਸਭ ਸਮਾਨ ਲਿਆ ਕੇ ਉਸਨੇ ਵੈਸ਼ਨੂੰ ਭੋਜਨ ਤਿਆਰ ਕੀਤਾ, ਜਿਸ ਵਿੱਚ ਖੀਰ ਤੇ ਕੜਾਹ ਪ੍ਰਸ਼ਾਦ ਸੀ। ਫਿਰ ਉਹ ਦਰਸ਼ਨੀ ਭੇਟਾ ਦੇਣ ਵਾਸਤੇ ਮਸੰਦ ਵੱਲ ਹੋਇਆ। ਦਰਸ਼ਨੀ ਭੇਟਾ ਵਿੱਚ ਤੌੜੀ ਦੁੱਧ ਦੀ, 2 ਰੁਪਏ ਤੇ ਖੰਡ ਸੀ। ਮਸੰਦ ਨੇ ਅੱਗੇ ਕਿਹਾ, ਵਛੇਰਿਆਂ ਵਾਸਤੇ ਸੇਰ ਮੱਖਣ ਚਾਹੀਦਾ ਹੈ ਅਤੇ ਪਾ ਲਾਲ ਮਿਰਚਾਂ। ਉਹਨਾਂ ਬੇਜ਼ਬਾਨਾਂ ਦੀ ਸੇਵਾ ਕਰੇਂਗਾ ਤਾਂ ਤੇਰੀਆਂ ਇਹ ਵਸਤੂਆਂ ਪ੍ਰਵਾਨ ਚੜ੍ਹਨਗੀਆਂ। ਇਹ ਸੁਣ ਕੇ ਸਿੱਖ ਘਬਰਾਇਆ ਨਹੀਂ। ਉਹ ਔਖਾ ਸੁਖਾਲਾ ਹੋ ਕੇ ਸੇਰ ਮੱਖਣ ਵੀ ਲੈ ਆਇਆ। ਜਿਹੜਾ ਦੁੱਧ ਸੀ ਉਹ ਕੁੱਤਿਆਂ, ਨੌਕਰਾਂ ਤੇ ਵਛੇਰਿਆਂ ਨੂੰ ਪਿਲਾਇਆ। ਆਪਣੇ ਤੇ ਕੰਜਰੀ ਵਾਸਤੇ ਹੋਰ ਦੁੱਧ ਮੰਗਾਇਆ, ਜੋ ਸਿੱਖਣੀ ਦੂਸਰੇ ਘਰੋਂ ਲਿਆਈ। ਉਹ ਦੁੱਧ ਦੋਹਾਂ ਨੇ ਪੀਤਾ।
ਪੂਰੀ ਸ਼ਰਧਾ ਨਾਲ ਸਿੱਖਣੀ ਨੇ ਪ੍ਰਸ਼ਾਦਾ ਤਿਆਰ ਕੀਤਾ। ਥਾਲੀਆਂ ਵਿੱਚ ਪਰੋਸ ਕੇ ਜਦੋਂ ਮਸੰਦ ਅੱਗੇ ਬੇਨਤੀ ਕੀਤੀ ਤਾਂ ਉਹ ਪ੍ਰਸ਼ਾਦਾ ਛਕਣ ਵਾਸਤੇ ਉੱਠ ਕੇ ਚੌਂਤਰੇ ਵੱਲ ਹੋਇਆ, ਪਰ ਖੀਰ ਦੇਖ ਕੇ ਉਸਦੇ ਸੱਤੀਂ ਕੱਪੜੇ ਅੱਗ ਲੱਗ ਗਈ। ਉਹ ਨੱਕ ਚਾੜ੍ਹ ਕੇ ਤੇ ਮੱਥੇ ਉੱਤੇ ਤਿਉੜੀ ਪਾ ਕੇ ਬੋਲਿਆ, ਗੁਰੂ ਮਾਰਿਆ ਪਾਪੀਆ, ਇਹ ਬ੍ਰਾਹਮਣਾਂ ਦਾ ਖਾਜਾ ਹੈ। ਅਸੀਂ ਸਤਿਗੁਰ ਜੀ ਦੇ ਸਿੱਖ ਹਾਂ, ਅਸਾਂ ਨੂੰ ਸ਼ਰਾਬ ਤੇ ਮਹਾਂ ਪ੍ਰਸ਼ਾਦੇ ਦੀ ਲੋੜ ਹੈ। ਅੱਛਾ, ਤੇਰੀ ਇਹੋ ਇੱਛਾ ਹੈ ਕਿ ਸ਼ਰਾਪ ਦੇ ਕੇ ਤੇਰਾ ਬੇੜਾ ਗਰਕ ਕਰ ਦਈਏ, ਤਾਂ ਠੀਕ ਹੈ। ਇਹ ਆਖ ਕੇ ਮਸੰਦ ਨੇ ਖੀਰ ਦੀਆਂ ਥਾਲੀਆਂ ਕੁੱਤਿਆਂ ਅੱਗੇ ਰੱਖ ਦਿੱਤੀਆਂ ਤੇ ਸੇਵਕਾਂ ਨੂੰ ਹੁਕਮ ਕੀਤਾ, ਚਲੋ ਭਾਈ, ਘੋੜਿਆਂ ਤੇ ਕਾਠੀਆਂ ਪਾਓ, ਚਲੋ ਚੱਲੀਏ, ਕਿਸੇ ਹੋਰ ਘਰ ਜਾ ਕੇ ਪ੍ਰਸ਼ਾਦਾ ਛਕਾਂਗੇ। ਸਿੱਖ ਸਿੱਖਣੀ ਵਿਆਕੁਲ ਹੋ ਕੇ ਮਸੰਦ ਦੇ ਚਰਨਾਂ ਉੱਪਰ ਡਿੱਗ ਪਏ। ਰੋ ਰੋ ਕੇ ਖਿਮਾ ਮੰਗੀ ਤੇ ਬੇਨਤੀ ਕੀਤੀ, ਮਹਾਰਾਜ, ਸ਼ਰਾਬ ਲੈ ਆਉਂਦੇ ਹਾਂ, ਮਾਸ ਤਿਆਰ ਕੀਤਾ ਜਾਂਦਾ ਹੈ, ਤੁਸੀਂ ਨਾਰਾਜ਼ ਹੋ ਕੇ ਨਾ ਜਾਵੋ, ਮਿਹਰ ਕਰੋ, ਅਸਾਂ ਤੇ ਦਇਆ ਰੱਖੋ। ਬੇਨਤੀਆਂ ਕਰਨ ਤੇ ਦੰਦੀਆਂ ਵਿਲਕਣ ਦੇ ਪਿੱਛੋਂ ਮਸੰਦ ਰੁਕਿਆ। ਸਿੱਖ ਨੇ 2 ਬੋਤਲਾਂ ਸ਼ਰਾਬ ਤੇ ਬੱਕਰੇ ਦਾ ਮਾਸ ਲਿਆਂਦਾ। ਮਿਰਚ ਮਸਾਲੇ ਪਾ ਕੇ ਰਿੰਨ੍ਹਿਆ ਤੇ ਮਸੰਦ ਅਤੇ ਵੇਸਵਾ ਨੂੰ ਪ੍ਰਸੰਨ ਕੀਤਾ। ਸਵੇਰ ਹੋਈ ਤਾਂ ਫਿਰ ਤੁਰਨ ਵੇਲੇ ਭੇਟਾ ਮੰਗੀ। ਖੈਰ, ਸਿੱਖ ਨੇ ਜਿਵੇਂ ਕਿਵੇਂ ਤੁਰਦਿਆਂ ਤੱਕ ਮਸੰਦ ਦੀਆਂ ਸਾਰੀਆਂ ਮੰਗਾਂ ਪੂਰੀਆਂ ਕੀਤੀਆਂ। ਅੰਤ ਵੇਲੇ ਮਸੰਦ ਨੇ ਆਪਣੇ ਨੌਕਰ ਵਾਸਤੇ ਸਿੱਖ ਦੀ ਕੰਨਿਆ ਦਾ ਸਾਕ ਵੀ ਮੰਗ ਲਿਆ। ਉਹ ਵੀ ਸਿੱਖ ਨੇ ਹਾਂ ਕਰ ਦਿੱਤੀ। ਸੁਹਾਗੀਆਂ ਕੋਲੋਂ ਜਦੋਂ ਉਹ ਇਹ ਮਸੰਦ ਦੀ ਕਾਲੀ ਕਰਤੂਤ ਦਾ ਨਾਟਕ ਦੇਖਿਆ ਤਾਂ ਸਾਹਿਬ ਬਹੁਤ ਕ੍ਰੋਧਵਾਨ ਹੋ ਗਏ। ਨਾਟਕ ਮੰਡਲੀ ਦੇ ਮੁਖੀ ਨੂੰ ਸੱਦ ਕੇ ਆਖਣ ਲੱਗੇ, ਕੀ ਇਹ ਸੱਚ ਹੈ? ਹਾਂ ਮਹਾਰਾਜ, ਅੱਖਰ ਅੱਖਰ ਸੱਚ ਹੈ। ਸਿੱਖ ਸੰਗਤਾਂ ਦੇ ਚਿਹਰਿਆਂ ਵੱਲ ਦੇਖੋ, ਅੰਤਰਜਾਮੀ ਹੋ, ਦੇਖੋ, ਪੁੱਛੋ ਕਿ ਮਸੰਦ ਇਸ ਤਰ੍ਹਾਂ ਨਹੀਂ ਕਰਦੇ? ਮਸੰਦਾਂ ਕੋਲੋਂ ਲੋਕਾਈ ਬਹੁਤ ਤੰਗ ਹੈ। ਇਹ ਕੁਝ ਸੁਣ ਕੇ ਸਤਿਗੁਰ ਜੀ ਨੇ ਹੁਕਮ ਦਿੱਤਾ, ਸਾਰੇ ਮਸੰਦਾਂ ਨੂੰ ਸੱਦ ਕੇ ਲਿਆਵੋ, ਨਾਲ ਹੀ ਦੱਸੋ ਜਿਸ ਮਸੰਦ ਦੀ ਇਹ ਕਰਤੂਤ ਹੈ ਉਹ ਕੌਣ ਹੈ, ਉਸ ਨੂੰ ਵੀ ਪੇਸ਼ ਕਰੋ। ਸਾਹਿਬਾਂ ਦੇ ਹੁਕਮ ਹੁੰਦੇ ਸਾਰ ਮਸੰਦਾਂ ਨੂੰ ਸੱਦਿਆ ਗਿਆ। 3-4 ਮਸੰਦ ਤਾਂ ਅਨੰਦਪੁਰੀ ਨੂੰ ਹੀ ਛੱਡ ਗਏ ਤੇ ਬਾਕੀ ਦਿਆਂ ਦੇ ਦਿਲੋਂ ਡੋਲ ਗਏ। ਚਏ ਮਸੰਦ ਵੱਲ ਇਸ਼ਾਰਾ ਕਰਕੇ ਆਖਿਆ ਗਿਆ, ਸੱਚੇ ਪਾਤਸ਼ਾਹੋ, ਇਹ ਮਸੰਦ ਕੰਜਰੀ ਨੂੰ ਕੋਲ ਰੱਖਦਾ ਤੇ ਸ਼ਰਾਬ ਦਾ ਸੇਵਨ ਕਰਦਾ ਹੈ। ਸਾਹਿਬ ਨੇ ਉਸ ਨੂੰ ਫੜ ਲਿਆ। ਉਹ ਬਹੁਤ ਹੱਥ ਪੱਲਾ ਮਾਰਨ ਲੱਗਾ ਕਿ ਉਹ ਬੇਕਸੂਰ ਹੈ, ਪਰ ਉਸ ਦੀ ਕਿਸੇ ਨੇ ਕੋਈ ਗੱਲ ਨਾ ਸੁਣੀ। ਉਸ ਨੂੰ ਵੀ ਬਾਲਕੀ ਚੰਦ ਦੇ ਨਾਲ ਬੰਦ ਕਰ ਦਿੱਤਾ। ਉਹ ਜਦ ਬੰਦ ਹੋ ਗਿਆ ਤਾਂ ਸਾਰੀ ਸੰਗਤ ਕੋਲੋਂ ਫਿਰ ਪੁੱਛਿਆ। ਜਿਹੜੀ ਜਿਹੜੀ ਵਸਤੂ ਕਿਸੇ ਮਸੰਦ ਨੂੰ ਸੰਗਤ ਨੇ ਦੇ ਕੇ ਭੇਜਿਆ ਸੀ, ਉਸ ਦੀ ਪੜਤਾਲ ਹੋਈ। ਮਸੰਦ ਦੇ ਘਰਾਂ ਤੋਂ ਬਹੁਤ ਵਸਤੂਆਂ ਨਿਕਲੀਆਂ। ਇਸੇ ਤਰ੍ਹਾਂ ਘਨੀ ਸ਼ਾਮ ਦਾਸ, ਭਾਈ ਚੇਤੋਂ ਮਸੰਦ, ਕਰਮੇ ਮਸੰਦ ਆਦਿਕ ਨੂੰ ਚੁਣਿਆ ਗਿਆ। ਇਹ ਸਾਰੇ 10 ਸਨ। ਉਹਨਾਂ 10 ਨੂੰ ਹੀ ਬਹੁਤ ਕਰੜੀ ਸਜ਼ਾ ਦੇਣ ਦਾ ਹੁਕਮ ਦਿੱਤਾ। ਰਾਮ ਰਾਏ ਦੇ ਮਸੰਦਾਂ ਨੂੰ ਸਤਿਗੁਰ ਜੀ ਨੇ ਡੰਨ ਦਿੱਤਾ ਸੀ। ਉਸ ਡੰਨਾਂ ਨੇ ਪੱਥਰ ਨੂੰ ਕੰਬਾ ਦਿੱਤਾ ਸੀ, ਪਰ ਮੂਰਖ ਮਸੰਦ ਨਾ ਸਮਝੇ ਤੇ ਗੁਰੂ ਘਰ ਦੀਆਂ ਵਸਤੂਆਂ ਨੂੰ ਹੜੱਪ ਕਰਦੇ ਹੋਏ ਬਦਚਲਣ ਹੋ ਗਏ ਸਨ। ਉਹਨਾਂ ਨੇ ਵਾਹਿਗੁਰੂ ਸਤਿਗੁਰ ਤੇ ਲੋਕ ਲੱਜ ਨੂੰ ਭੁਲਾ ਹੀ ਦਿੱਤਾ ਸੀ।
ਉਹਨਾਂ ਨੇ ਕਿਸੇ ਦਾ ਭੈ ਨਹੀਂ ਸੀ ਰਿਹਾ। ਇਹ ਵਿਚਾਰ ਸੀ ਕਿ ਸਿੱਖ ਕਦੀ ਸਤਿਗੁਰ ਜੀ ਨੂੰ ਨਹੀਂ ਦੱਸਣਗੇ। ਉਹ ਅੰਧ ਵਿਸ਼ਵਾਸੀ ਸਨ। ਦੂਸਰਾ, ਉਹਨਾਂ ਨੇ ਇਹ ਵੀ ਹੰਕਾਰ ਹੋ ਗਿਆ ਸੀ ਕਿ ਸਤਿਗੁਰ ਜੀ ਉਹਨਾਂ ਦੇ ਆਸਰੇ ਹੀ ਹੈ, ਉਹ ਹੀ ਬਾਹਰੋਂ ਸਿੱਖ ਸੰਗਤਾਂ ਨੂੰ ਪ੍ਰੇਰ ਕੇ ਲਿਆਉਂਦੇ ਹਨ। ਉਹ ਬਹੁਤੇ ਨਿਡਰ ਹੋ ਗਏ ਸਨ। ਉਹਨਾਂ ਦੀਆਂ ਮਾੜੀਆਂ ਦਸ਼ਾ ਸੁਧਾਰਨ ਵਾਲੀ ਸੀ। ਸਤਿਗੁਰ ਜੀ ਨੇ ਸਾਰਿਆਂ ਨੂੰ ਸੱਦ ਲਿਆ, ਇੱਕ ਕਤਾਰ ਵਿੱਚ ਖੜ੍ਹਾ ਕਰ ਦਿੱਤਾ। ਖੜ੍ਹਾ ਕਰਾ ਕੇ ਹੁਕਮ ਦਿੱਤਾ ਕਿ ਮਸੰਦਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣ। ਇਹ ਡੰਨ ਦੇ ਯੋਗ ਹਨ, ਇਹਨਾਂ ਨੂੰ ਡੰਨ ਮਿਲਣਾ ਹੀ ਚਾਹੀਦਾ ਹੈ। ਬਾਲਕੀ ਚੰਦ ਤੇ ਜੈਮਏ ਮਸੰਦ ਦੇ ਤਾਂ ਹੱਥ ਕਟਵਾ ਦਿੱਤੇ।